ਆ ਪਿਛਲੇ ਸਮੇਂ ਵਿੱਚ ਨਾ ਬਹੁਤ ਹੀ ਸੌਂਕ ਦੇ ਨਾਲ ਚੁੱਲ੍ਹਿਆਂ ਤੇ ਮਿੱਟੀਆਂ ਲਾਉਂਦੀਆਂ ਸੀ ਤੇ ਗੀਠੀਆਂ ਬਣਾਉਂਦੀਆਂ ਸੀ ਤੇ ਵਿਹੜਿਆਂ ਦੇ ਵਿੱਚ ਮਿੱਟੀ ਲਾਉਂਦੀਆਂ ਸੀ।
ਜਦੋਂ ਦਾ ਗੈਸ ਤੇ ਸਿਲੰਡਰ ਆ ਗਿਆ ਨਾ ਘਰ ਵਿੱਚ, ਉਦੋਂ ਦਾ ਬੁੜੀਆਂ ਮਿੱਟੀ ਲਾਉਣੀਆਂ ਹੀ ਭੁੱਲ ਗਈਆਂ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਪਲੰਬਰ ਦਾ ਦਿਮਾਗ ਦੇਖੋ ਬਈ, ਕਿੰਨੀ ਘੈਂਟ ਚੀਜ਼ ਤਿਆਰ ਕੀਤੀ ਆ। ਪਤਾ ਨਹੀਂ ਲੱਗ ਰਿਹਾ ਬਈ ਪਾਣੀ ਕਿੱਥੋਂ ਆ ਰਿਹਾ ਏ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਇੱਥੋਂ ਪਤਾ ਲੱਗਦਾ ਬਈ ਪਿੰਡਾਂ ਵਾਲੇ ਵੀ ਬਹੁਤ ਜੁਗਾੜੀ ਹੁੰਦੇ ਨੇ। ਪਤੰਦਰਾਂ ਨੇ ਪਰਾਲੀ ਕੁਤਰਨ ਦੇ ਖਾਤਰ ਦੇਖੋ ਕਿਵੇਂ ਜੁਗਾੜ ਕੀਤਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਆਹ ਕੁੜੀ ਨੇ ਨਾ ਢੱਕਣ ਵਿੱਚ ਸੁੱਟ ਕੇ ਤੇ ਚੈਲੰਜ ਕੀਤਾ ਆਹ ਮੁੰਡੇ ਨੂੰ ਵੀ ਢੱਕਣ ਤੂੰ ਬਾਹਰ ਕੱਢਣਾ ਗਾ, ਵੀ ਲੱਗ ਜੂ ਪਤਾ ਵੀ ਕਿੰਨਾ ਕੁ ਦਿਮਾਗ ਆ, ਵੀ ਤੂੰ ਕੱਢ ਦੇਂਗਾ ਕਿ ਨਹੀਂ ਕੱਢਦਾ। ਲਿਫਾਫਾ ਚੱਕ ਕੇ ਨਾ ਬੋਤਲ ਦੇ ਵਿੱਚ ਪਾ ਦਿੰਦਾ ਇਕੱਠਾ ਕਰਕੇ, ਦੇਖੋ ਫਿਰ ਹਵਾ ਭਰ ਕੇ ਨਾ ਉਸ ਨੂੰ ਬਾਹਰ ਖਿੱਚ ਲੈਂਦਾ, ਬਸ ਇੰਨਾ ਹੀ ਕੰਮ ਸੀਗਾ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਭੈਣ ਨਾ ਆਪਣੇ ਭਰਾ ਦੀ ਨਜ਼ਰ ਉਤਾਰਨ ਲੱਗ ਜਾਂਦੀ ਹੈ। ਭੈਣ ਆਪਣੇ ਭਰਾ ਨੂੰ ਦੁਆਵਾਂ ਦਿੰਦੀ ਹੈ ਤੇ ਸੁੱਖਾਂ ਸੁੱਖਦੀ ਹੈ ਤੇ ਭੈਣ ਵਰਗਾ ਪਿਆਰ ਕਿਤੇ ਨਹੀਂ ਮਿਲਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।